ਸਤਿ ਸ਼੍ਰੀ ਅਕਾਲ ਜੀ, welcome ਕਰਦਾ ਹਾਂ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਸਾਰਿਆਂ ਦਾ। ਤੇ ਅੱਜ ਆਪਣੇ ਕੋਲ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਆ ਗਏ ਜੇ ਤੇ ਦੋ ਦਿਨ ਵੀਡੀਓ ਜਿਹੜੀ ਨਹੀਂ ਆਈ, ਆਪਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਬਿਜੀ ਹਾਂ ਆਪਾਂ ਫੰਕਸ਼ਨ ਦੇ ਵਿੱਚ। ਤੇ ਸੋ ਹੁਣ ਕੰਟੀਨਿਊ ਵੀਡੀਓ ਤੁਹਾਨੂੰ ਆਪਾਂ ਪੋਸਟ ਕਰਦੇ ਰਵਾਂਗੇ। ਆਜੋ ਕਰਾਵਾਂ ਚੈੱਕ ਤੁਹਾਨੂੰ। ਕਰਿਓ ਚੈੱਕ, ਪਹਿਲਾ ਹੀ ਸੂਟ ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਹੀ ਪਿਆਰੀ ਜਿਹੜੀ ਆ ਇਹਦੀ ਹੈਗੀ ਆ ਸ਼ੇਡ ਤੇ ਕੰਟਰਾਸਟ ਬਹੁਤ ਸੋਹਣੇ ਨੇ। ਤੇ ਲੈਂਥ ਜਿਹੜੀ ਇਹਦੀ ਜੇ 41 ਤੋਂ 42 ਤੱਕ ਜਿਹੜੀ ਆ ਰੈਡੀ ਹੋ ਜਾਂਦੀ ਜੇ। ਤੇ ਦੁਪੱਟਾ ਜਿਹੜਾ ਜੇ ਇਹਦੇ ਵਿੱਚ ਹੈਗਾ ਜੇ ਨਾਲ ਸੇਮ ਫੈਬਰਿਕ ਦਾ। ਪਹਿਲਾਂ ਤਾਂ ਸੂਟ ਦਾ ਫੈਬਰਿਕ ਦੱਸਦਾ ਤੁਹਾਨੂੰ ਮੈਂ। ਫੈਬਰਿਕ ਹੈਗਾ ਜੇ ਵਿਚਿੱਤਰਾ ਸਿਲਕ, ਬਹੁਤ ਜ਼ਿਆਦਾ ਸੋਹਣੀ, ਬਹੁਤ ਜ਼ਿਆਦਾ ਪਿਆਰਾ ਸਟੱਫ ਜੇ, ਲਾਈਨਿੰਗ ਲੱਗਦੀ ਜੇ। ਤੇ ਡਿਜ਼ਾਈਨ ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਜ਼ਿਆਦਾ ਸੋਹਣਾ ਜੇ। ਤੇ ਇਹਦੇ ਵਿੱਚ ਕਲਰ ਜਿਹੜੇ ਆ ਉਹ ਤੁਹਾਨੂੰ ਮਿਲ ਜਾਣਗੇ ਤਿੰਨ। ਸੇਮ ਕਲਰ ਦਾ ਆ ਗਿਆ ਦੁਪੱਟਾ ਤੇ ਸੇਮ ਹੀ ਨਾਲ ਆ ਗਿਆ ਸੂਟ ਇਹਦੇ। ਤੇ ਇਹਦਾ ਰੇਟ ਹੈਗਾ ਜੇ ਸਿਰਫ ਤੇ ਸਿਰਫ 645 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਤੁਸੀਂ ਮੰਗਾ ਸਕਦੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਆ ਵੀ ਕਰਿਓ ਚੈੱਕ, ਫੈਬਰਿਕ ਆ ਗਿਆ ਜੇ ਸੇਮ ਤੇ ਕਲਰ ਆ ਗਿਆ ਜੇ ਗ੍ਰੇਸ਼, ਬਹੁਤ ਹੀ ਜ਼ਿਆਦਾ ਸੋਹਣਾ ਜੇ ਗ੍ਰੇ ਬਲੈਕ ਕਲਰ। ਤੇ ਇਹ ਤੁਸੀਂ ਦੁਪੱਟਾ ਵੀ ਸੇਮ ਫੈਬਰਿਕ ਦੇ ਵਿੱਚ ਲੈ ਸਕਦੇ ਜੇ ਇਹਦੇ ਨਾਲ, ਤੇ ਨਾਲ ਸੇਮ ਫੈਬਰਿਕ ਦਾ ਆ ਜਾਊਗਾ ਜੇ ਸੂਟ। ਸਾਰੀ ਫਰੰਟ ਜਿਹੜੀ ਜੇ ਬਹੁਤ ਪਿਆਰੀ, ਬਹੁਤ ਜ਼ਿਆਦਾ ਸੋਹਣੀ ਬਣੀ ਆ, ਹੈਂਡ ਉਸ ਵਿੱਚ ਮਸ਼ੀਨ ਵਰਕ ਤੇ ਪਲੱਸ ਇਹਦੇ ਵਿੱਚ ਥ੍ਰੈਡ ਵਰਕ ਜਿਹੜਾ ਹੋਇਆ ਜੇ ਤਿੱਲੇ ਦਾ ਤੇ ਮਸ਼ੀਨ ਦਾ ਦੋਵਾਂ ਦਾ ਹੀ ਬਹੁਤ ਸੋਹਣਾ ਵਰਕ ਆ। ਤੇ ਰੇਟ ਹੈਗਾ ਜੇ ਇਹਦਾ ਸਿਰਫ ਤੇ ਸਿਰਫ 645 ਰੁਪਏ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਸੇ ਦੇ ਵਿੱਚ ਹੀ ਆ ਗਿਆ ਜੇ ਕਲਰ ਆਪਣੇ ਕੋਲ ਤੀਸਰਾ, ਬਹੁਤ ਜ਼ਿਆਦਾ ਸੋਹਣੀ ਬ੍ਰਾਈਟ ਜਿਹੀ ਸ਼ੇਡ ਆ ਮਸਟਰਡ ਤੇ ਨਾਲ ਲਵੈਂਡਰ ਦਾ ਕੰਟਰਾਸਟ ਬਹੁਤ ਜ਼ਿਆਦਾ ਪਿਆਰਾ। ਵਿਚਿੱਤਰਾ ਸਿਲਕ ਦਾ ਸੂਟ ਜੇ ਤੇ ਨਾਲ ਵਿਚਿੱਤਰਾ ਦਾ ਹੀ ਦੁਪੱਟਾ ਜੇ, ਬਹੁਤ ਹੀ ਪਿਆਰਾ ਫੈਬਰਿਕ ਜੇ। ਤੇ ਰੇਟ ਜਿਹੜਾ ਜੇ ਇਹਦਾ 645 ਰੁਪਏ ਜੇ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਸਿੰਗਲ ਸੂਟ ਜਿਹੜਾ ਜੇ ਉਹ ਵੀ ਲੈ ਸਕਦੇ ਜੇ। ਆ ਲਓ ਜੀ, ਅੱਗੇ ਹੁਣ ਕਰਿਓ ਚੈੱਕ, ਸੂਟ ਆ ਗਏ ਜੇ ਮਸਲੀਨ ਦੇ ਵਿੱਚ ਤੇ ਦੁਪੱਟੇ ਆ ਗਏ ਜੇ ਨਾਲ ਇਹਨਾਂ ਦੇ ਵਿੱਚ ਸ਼ਿਮਰ ਦੇ। ਕਰਿਓ ਚੈੱਕ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਜੇ ਸੂਟ ਦਾ, ਮਸਲੀਨ ਦਾ ਸੂਟ ਜੇ। ਸਾਰੇ ਫਰੰਟ ਦੇ ਵਿੱਚ ਵਰਕ ਤੁਸੀਂ ਵੇਖ ਸਕਦੇ ਜੇ, ਬਹੁਤ ਪਿਆਰਾ ਜਿਹਾ। ਤੇ ਨਾਲ ਇਹਦੇ ਜਿਹੜਾ ਜੇ ਸ਼ਿਮਰ ਦਾ ਆ ਗਿਆ ਦੁਪੱਟਾ ਤੇ ਦੁਪੱਟੇ ਦੇ ਉੱਤੇ ਸਾਰੇ ਜਿਹੜੇ ਜੇ ਸਟੋਨ ਵਰਕ ਹੋਇਆ ਜੇ, ਪੂਰਾ ਜਾਲ ਭਰਿਆ ਇਹਦਾ। ਤੇ ਇਹਦੇ ਵਿੱਚ ਤੁਹਾਨੂੰ ਮੈਂ ਦਿਖਾ ਦਿੰਦਾ ਦੁਪੱਟਾ ਖੋਲ੍ਹ ਕੇ ਵੀ। ਇਹਦੇ ਸਿਰਫ ਆਊਗਾ ਫਰੰਟ ਦੇ ਵਿੱਚ ਵਰਕ ਤੇ ਪੂਰੀ ਸ਼ਾਨਦਾਰ ਐਮਬ੍ਰੋਇਡਰੀ। ਤੇ ਆ ਲਓ ਜੀ, ਕਰਿਓ ਚੈੱਕ, ਇਹਦੇ ਨਾਲ ਆ ਗਿਆ ਦੁਪੱਟਾ ਸ਼ਿਮਰ ਦਾ ਤੇ ਦੁਪੱਟਾ ਵੀ ਪੂਰਾ ਜਾਲ ਦਾ ਭਰਿਆ ਜੇ ਸਾਰਾ, ਬਹੁਤ ਜ਼ਿਆਦਾ ਸੋਹਣਾ। ਤੇ ਵੇਖ ਸਕਦੇ ਜੇ ਤੁਸੀਂ, ਬਹੁਤ ਜ਼ਿਆਦਾ ਸੋਹਣਾ ਸਟੋਨ ਵਰਕ ਹੋਇਆ ਜੇ ਇਹਦੇ ਵਿੱਚ ਤੇ ਸ਼ਿਮਰ ਦਾ ਹੈਗਾ ਜੇ ਦੁਪੱਟਾ। ਫੋਰ ਸਾਈਡ ਆਊਗੀ ਜੇ ਲੈਸ ਲੱਗੀ, ਫੈਬਰਿਕ ਜੇ ਮਸਲੀਨ ਦਾ। ਤੇ ਇਹਨਾਂ ਸੂਟਾਂ ਦਾ ਰੇਟ ਜਿਹੜਾ ਜੇ ਸਿਰਫ ਹੈਗਾ ਜੇ 745 ਰੁਪਏ। ਇਸ ਤੋਂ ਪਹਿਲਾਂ ਜਿਹੜੇ ਤੁਸੀਂ ਵੇਖੇ ਸੀ 645 ਦੀ ਰੇਂਜ ਦੇ ਸੀ, ਇਹ 745 ਰੁਪਏ ਦੀ ਰੇਂਜ ਦੇ ਜੇ। ਬਹੁਤ ਜ਼ਿਆਦਾ ਸੋਹਣੇ ਨੇ, ਸਟੋਨ ਵਰਕ ਬਹੁਤ ਜ਼ਿਆਦਾ ਸੋਹਣਾ ਹੋਇਆ ਦੁਪੱਟਿਆਂ ਦੇ ਉੱਤੇ। ਤੇ ਆਜੋ ਅੱਗੇ ਤੁਹਾਨੂੰ ਮੈਂ ਕਲਰ ਕੰਟਰਾਸਟ ਇਹਨਾਂ ਦੇ ਵੀ ਚੈੱਕ ਕਰਾਈ ਜਾਂਦਾ।
ਆ ਲਓ ਜੀ, ਇਹ ਵੀ ਕਰਿਓ ਚੈੱਕ। ਇਹ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਜੇ, ਬਹੁਤ ਹੀ ਪਿਆਰਾ ਕੰਟਰਾਸਟ ਜੇ ਤੇ ਇਹ ਵੀ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਬਹੁਤ ਪਿਆਰਾ ਮਸਲੀਨ ਦਾ ਸੂਟ ਤੇ ਨਾਲ ਕੰਟਰਾਸਟ ਜਿਹੜਾ ਜੇ ਸ਼ਿਮਰ ਸਿਲਕ ਦਾ ਦੁਪੱਟਾ ਤੇ ਦੁਪੱਟੇ ਦੇ ਵਿੱਚ ਜਿਹੜਾ ਜੇ ਪੂਰਾ ਸਟੋਨ ਵਰਕ ਬੜਾ ਪਿਆਰਾ ਜਿਹਾ, ਕੰਟਰਾਸਟ ਬਹੁਤ ਸੋਹਣੇ ਨੇ। ਲੈਸ ਜਿਹੜੀ ਜੇ ਇਹਦੇ ਫੋਰ ਸਾਈਡ ਦੁਪੱਟੇ ਤੇ ਲੱਗੀ ਆ ਤੇ ਬਹੁਤ ਜ਼ਿਆਦਾ ਸੋਹਣੇ ਹੈਵੀ ਦੁਪੱਟੇ ਨੇ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 745 ਰੁਪਈਆਂ ਦੇ ਨਾਲ। ਅੱਗੇ ਸ਼ੇਡ ਆ ਗਈ ਇਹਦੇ ਵਿੱਚ ਮਸਟਰਡ ਤੇ ਇਹਦੇ ਵਿੱਚ ਆ ਗਿਆ ਜੇ ਬਹੁਤ ਜ਼ਿਆਦਾ ਸੋਹਣਾ ਨਾਲ ਇਹਦੇ ਡਿਜ਼ਾਈਨ ਤੇ ਨਾਲ ਇਹਦੇ ਆ ਗਿਆ ਜੇ ਦੁਪੱਟਾ ਸ਼ਿਮਰ ਦਾ ਤੇ ਦੁਪੱਟੇ ਦੇ ਵੀ ਆ ਗਈ ਜੇ ਲੈਸ। ਇਹ ਤੁਸੀਂ ਲੈ ਸਕਦੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਰੇਟ ਆਊਗਾ ਜੇ 745 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਲਓ ਜੀ, ਹੁਣ ਆ ਵੀ ਚੈੱਕ ਕਰਿਓ, ਇਹਦੀ ਰੇਂਜ ਆਊਗੀ ਜੇ ਪਲੱਸ ਤੇ ਬਹੁਤ ਜ਼ਿਆਦਾ ਸ਼ਾਨਦਾਰ ਸੂਟ ਜੇ ਤੇ ਬਹੁਤ ਹੀ ਟੌਪ ਦੀ ਕੁਆਲਿਟੀ ਜੇ ਵੀ। ਤੇ ਇਹ ਤੁਸੀਂ ਵੇਖ ਸਕਦੇ ਜੇ ਸਾਰਾ ਹੀ ਬਲੈਕ ਸੂਟ ਜੇ, ਬਲੈਕ ਦੇ ਉੱਤੇ ਨੈਕ ਦਾ ਹੋਇਆ ਜੇ ਵਰਕ ਬਹੁਤ ਜ਼ਿਆਦਾ ਸੋਹਣਾ, ਥੱਲੇ ਇਹਦੇ ਵਿੱਚ ਘੇਰੇ ਦੇ ਉੱਤੇ ਵਰਕ ਬਹੁਤ ਸ਼ਾਨਦਾਰ ਜੇ ਤੇ ਨਾਲ ਇਹਦੇ ਦੁਪੱਟਾ ਜੇ ਚਨੌਨ ਦਾ ਤੇ ਇਧਰੋਂ ਇਹਦੇ ਨਾਲ ਬਾਹਾਂ ਦੇ ਉੱਪਰ ਵੀ ਵਰਕ ਜਿਹੜੇ ਬੜਾ ਸ਼ਾਨਦਾਰ ਜਿਹਾ। ਆ ਲਓ ਜੀ, ਪੂਰਾ ਹੈਵੀ ਵਰਕ ਹੈ ਬਾਹਾਂ ਦੇ ਉੱਤੇ ਤੇ ਇਹ ਸਾਰਾ ਆ ਗਿਆ ਇਹਦੇ ਘੇਰੇ ਦੇ ਉੱਤੇ, ਦੁਪੱਟਾ ਆ ਗਿਆ ਸੇਮ ਨਾਲ ਕੰਟਰਾਸਟ ਚਨੌਨ ਦਾ ਤੇ ਇਧਰੋਂ ਆ ਗਿਆ ਨੈਕ ਦੇ ਉੱਤੇ ਡਿਜ਼ਾਈਨ ਬਹੁਤ ਸੋਹਣਾ ਤੇ ਇਹਦਾ ਰੇਟ ਆ ਗਿਆ ਜੇ 845 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਇਹ ਦੁਬਾਰੇ ਆਪਣੇ ਕੋਲ ਰੀਸਟਾਕ ਦੇ ਵਿੱਚ ਆ ਗਏ ਜੇ ਕਲਰ 2, ਰੇਟ ਹੈਗਾ ਜੇ 845 ਰੁਪਏ। ਆ ਲਓ ਜੀ, ਕਰਿਓ ਚੈੱਕ, ਮਜੈਂਟਾ ਦੇ ਨਾਲ ਕੰਟਰਾਸਟ ਤੇ ਬਹੁਤ ਪਿਆਰੀ ਤੇ ਬਹੁਤ ਸ਼ਾਨਦਾਰ ਜਿਹੜੀ ਜੇ ਇਹਦੇ ਵਿੱਚ ਕਢਾਈ ਵੀ ਆ ਤਿੱਲੇ ਦੀ, ਥ੍ਰੈਡ ਵਰਕ ਦੀ ਤੇ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਜੇ। ਘੇਰੇ ਤੇ ਤੁਸੀਂ ਵੇਖ ਸਕਦੇ ਜੇ ਵਰਕ ਤੇ ਇਧਰੋਂ ਸਾਰੀ ਨੈਕ ਦੇ ਉੱਤੇ ਇਹਦੇ ਵੇਖ ਸਕਦੇ ਜੇ ਤੇ ਨਾਲ ਇਹਦੇ ਆਜੂਗਾ ਜੇ ਬਾਹਾਂ ਦੇ ਉੱਤੇ ਵਰਕ। ਇਹਨੂੰ ਤੁਸੀਂ ਪੌਂਚਿਆਂ ਤੇ ਵੀ ਲਿਆ ਸਕਦੇ ਜੇ ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ 845 ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਫੈਬਰਿਕ ਇਹਨਾਂ ਸੂਟਾਂ ਦਾ ਜਿਹੜਾ ਜੇ ਉਹ ਹੈਗਾ ਜੇ ਕਰੇਪ ਸਿਲਕ ਦਾ, ਦੁਪੱਟਾ ਚਨੌਨ ਦਾ ਜੇ, ਫੈਬਰਿਕ ਕਰੇਪ ਦਾ ਜੇ। ਆ ਲਓ ਜੀ, ਆ ਵੀ ਆ ਗਏ ਜੇ ਸੂਟ ਫੇਰ ਇੱਕ ਵਾਰੀ ਬਹੁਤ ਸ਼ਾਨਦਾਰ ਮਸਲੀਨ ਦੇ ਵਿੱਚ ਤੇ ਨਾਲ ਪੈਚ ਵਰਕ, ਨਾਲ ਦੁਪੱਟੇ ਇਹਨਾਂ ਦੇ ਜੇ ਬਹੁਤ ਜ਼ਿਆਦਾ ਸੋਹਣੇ ਔਰਗੈਂਜਾ ਦੇ ਬਣੇ ਸੀਕੁਐਂਸ ਵਾਲੇ। ਤੇ ਇਹ ਤੁਸੀਂ ਕਲਰ ਵੇਖ ਸਕਦੇ ਜੇ ਫਰੋਜੀ ਤੇ ਨਾਲ ਔਰਗੈਂਜਾ ਦਾ ਸੀਕੁਐਂਸ ਵਾਲਾ ਦੁਪੱਟਾ ਬੜਾ ਸ਼ਾਨਦਾਰ ਜਿਹਾ। ਇਸ ਤੋਂ ਪਹਿਲਾਂ ਵੀ ਇੱਕ ਆਪਾਂ ਵੀਡੀਓ ਪੋਸਟ ਕੀਤੀ ਸੀ, ਉਹ ਥੋੜੇ ਰੇਟ ਪਲੱਸ ਦੇ ਵਿੱਚ ਸੀਗੇ, ਇਹ ਥੋੜੇ ਰੇਟ ਘੱਟ ਦੇ ਵਿੱਚ ਮਿਲ ਜਾਣਗੇ ਤੁਹਾਨੂੰ। ਇਹ ਮਿਲਣਗੇ ਜੇ ਸਿਰਫ ਤੇ ਸਿਰਫ ਤੁਹਾਨੂੰ, ਕੀ ਰੇਟ ਦੱਸਾਂ ਤੁਹਾਨੂੰ ਮੈਂ, ਬਹੁਤ ਹੀ ਪਿਆਰਾ ਤੇ ਸਸਤਾ ਜਿਹਾ ਰੇਟ ਜੇ ਇਹਨਾਂ ਦਾ, 845 ਰੁਪਏ ਸਿਰਫ। ਆਲ ਓਵਰ ਸੂਟ ਜੇ ਬਹੁਤ ਸ਼ਾਨਦਾਰ।
ਤੇ ਆਹ ਇਹਦੀਆਂ ਬਾਹਾਂ ਦੇ ਉੱਤੇ ਵਰਕ ਜੇ, ਤੁਸੀਂ ਬਾਹਾਂ ਤੇ ਵੀ ਲਿਆ ਸਕਦੇ ਜੇ ਇਹਨੂੰ। ਤੇ ਆ ਰਿਹਾ ਜੀ ਇਧਰੋਂ ਪੌਂਚੇ ਤੇ ਵੀ ਲਿਆ ਸਕਦੇ ਜੇ, ਇਹ ਤੁਹਾਡੇ ਲਈ ਆਪਸ਼ਨਲ ਆ। ਬਹੁਤ ਸ਼ਾਨਦਾਰ ਫਰੋਜੀ ਕਲਰ ਦੇ ਵਿੱਚ ਜੇ, ਮਸਲੀਨ ਦਾ ਸੂਟ ਜੇ, ਔਰਗੈਂਜਾ ਦਾ ਦੁਪੱਟਾ ਜੇ। ਦੁਪੱਟਾ ਵੀ ਤੁਹਾਨੂੰ ਮੈਂ ਚੈੱਕ ਕਰਾ ਦੇਣਾ, ਪੂਰਾ ਸ਼ਾਨਦਾਰ ਦੁਪੱਟਾ ਜਿਹੜਾ ਜੇ ਸੀਕੁਐਂਸ ਵਾਲਾ ਬਣਿਆ ਜੇ ਤੇ ਨਾਲ ਦੁਪੱਟੇ ਤੇ ਗੋਟਾ ਪੱਟੀ ਦਾ ਵਰਕ ਜੇ ਸਾਰੇ ਦੇ ਉੱਤੇ ਹੀ। ਆ ਰਿਹਾ ਜੀ। ਰੇਟ ਹੈਗਾ ਜੇ ਇਹਦਾ ਸਿਰਫ ਤੇ ਸਿਰਫ 845 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਲਓ ਜੀ, ਅੱਗੇ ਚੈੱਕ ਕਰ ਲਿਓ, ਬਹੁਤ ਜ਼ਿਆਦਾ ਸੋਹਣਾ ਆ ਗਿਆ ਜੇ ਗਾਜਰੀ ਸ਼ੇਡ ਤੇ ਨਾਲ ਕੰਟਰਾਸਟ ਦੁਪੱਟਾ ਬੜਾ ਹੀ ਪਿਆਰਾ ਜਿਹਾ ਇਹਦੇ ਵੀ ਆ ਗਿਆ। ਦੁਪੱਟੇ ਦਾ ਪੈਚ ਵਰਕ ਸੇਮ ਤੁਹਾਨੂੰ ਮਿਲ ਜੂਗਾ ਘੇਰੇ ਦੇ ਉੱਤੇ। ਆਹ ਸਾਰਾ ਪੈਚ ਵਰਕ ਜਿਹੜਾ ਜੇ ਘੇਰੇ ਦੇ ਉੱਤੇ ਮਿਲ ਜੂਗਾ ਦੁਪੱਟੇ ਦਾ, ਸੇਮ ਦੁਪੱਟਾ ਨਾਲ ਆ ਗਿਆ। ਤੇ ਇਧਰੋਂ ਬੜਾ ਸ਼ਾਨਦਾਰ ਤਿੱਲੇ ਦਾ ਵਰਕ ਗੋਟਾ ਪੱਟੀ ਦਾ ਨਾਲ ਆ ਗਿਆ। ਤੇ ਇਧਰੋਂ ਆ ਗਿਆ ਇਹਦੀਆਂ ਬਾਹਾਂ ਦੇ ਉੱਤੇ ਵਰਕ। ਇਹ ਪੌਂਚਿਆਂ ਤੇ ਆ, ਤੁਸੀਂ ਬਾਹਾਂ ਤੇ ਲਿਆ ਸਕਦੇ ਜੇ, ਜੇ ਚਾਹੋਗੇ ਤੇ। ਤੇ ਨਾਲ ਇਹਦੇ ਦੁਪੱਟਾ ਜੇ ਬੜਾ ਸ਼ਾਨਦਾਰ, ਦੁਪੱਟੇ ਦੇ ਉੱਤੇ ਸੇਮ ਉਦਾਂ ਹੀ ਸਾਰਾ ਵਰਕ। ਆ ਲਓ ਜੀ, ਔਰਗੈਂਜਾ ਦਾ ਸੀਕੁਐਂਸ ਵਾਲਾ ਦੁਪੱਟਾ ਤੇ ਨਾਲ ਦੁਪੱਟੇ ਦੇ ਉੱਤੇ ਵੀ ਸਾਰੇ ਵਰਕ ਜੇ। ਤੇ ਰੇਟ ਹੈਗਾ ਜੇ ਇਹਦਾ ਸਿਰਫ ਤੇ ਸਿਰਫ 845 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ। ਲਓ ਬਈ, ਅਗਲਾ ਕਲਰ ਵੀ ਕਰਿਓ ਚੈੱਕ, ਬਹੁਤ ਪਿਆਰੀ ਸ਼ੇਡ ਜੇ, ਲਾਈਟ ਲਵੈਂਡਰ ਸ਼ੇਡ। ਤੇ ਇਹਦੇ ਨਾਲ ਵੀ ਕੰਟਰਾਸਟ ਡਿਜੀਟਲ ਜਿਹੜਾ ਜੇ ਔਰਗੈਂਜਾ ਦਾ ਦੁਪੱਟਾ ਜੇ ਤੇ ਦੁਪੱਟੇ ਦਾ ਹੀ ਸੇਮ ਪੈਚ ਜਿਹੜਾ ਜੇ ਉਹ ਤੁਹਾਨੂੰ ਥੱਲੇ ਮਿਲ ਜੂਗਾ ਘੇਰੇ ਦੇ ਵਿੱਚ। ਸੇਮ ਪੈਚ ਆਉਣਗੇ, ਕਢਾਈਆਂ ਸੇਮ ਆਉਣਗੀਆਂ, ਦੁਪੱਟਿਆਂ ਦੇ ਉੱਪਰ ਵਰਕ ਵੀ ਸੇਮ ਆਉਣਗੇ, ਪ੍ਰਿੰਟ ਚੇਂਜ ਆਈ ਜਾਣਗੇ, ਕਲਰ ਕਢਾਈਆਂ ਦੇ ਜਿਹੜੇ ਉਹ ਬੇਸ ਕਲਰ ਜਿਹੜੇ ਉਹ ਚੇਂਜ ਆਈ ਜਾਣਗੇ। ਤੇ ਵਰਕ ਤੁਸੀਂ ਵੇਖ ਸਕਦੇ ਜੇ, ਇਹ ਪੌਂਚਿਆਂ ਦੇ ਉੱਤੇ ਬਹੁਤ ਸ਼ਾਨਦਾਰ ਆਊਗਾ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 845 ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ। ਤੇ ਇਹਦੇ ਵਿੱਚ ਕਲਰ ਆ ਗਿਆ ਜੇ ਪੀਚ, ਬੜਾ ਸ਼ਾਨਦਾਰ ਤੇ ਬੜਾ ਹੀ ਜਾਨਦਾਰ ਜਿਹਾ ਕਲਰ ਜੇ, ਚੈੱਕ ਕਰਿਓ। ਪੀਚ ਆ ਗਈ ਸ਼ੇਡ ਇਹਦੀ ਸੂਟ ਦੀ। ਤੇ ਇਧਰੋਂ ਦੁਪੱਟਾ ਇਹਦੇ ਨਾਲ ਆ ਗਿਆ ਜੇ ਔਰਗੈਂਜਾ ਦਾ ਸੇਮ ਪੀਚ ਕਲਰ ਦਾ। ਤੇ ਇਹੀ ਸੇਮ ਦੁਪੱਟੇ ਦਾ ਪੈਚ ਜਿਹੜਾ ਜੇ ਸ਼ਰਟ ਦੇ ਉੱਪਰ ਲੱਗਾ। ਫੋਰ ਸਾਈਡ ਲੈਸ ਜੇ ਦੁਪੱਟੇ ਦੇ ਉੱਤੇ, ਦੁਪੱਟੇ ਦੇ ਉੱਪਰ ਤੁਹਾਨੂੰ ਮਿਲ ਜੂਗਾ ਜੇ ਵਰਕ ਸਾਰਾ ਹੀ। ਤੇ ਨਾਲ ਇਹਦੇ ਜਿਹੜਾ ਜੇ ਗੋਟਾ ਪੱਟੀ ਦਾ ਕੰਮ ਹੋਇਆ ਸਾਰੇ ਸੂਟ ਦੇ ਉੱਤੇ ਵੀ ਤੁਹਾਨੂੰ ਮਿਲ ਜੂਗਾ ਤੇ ਨਾਲ ਹੀ ਦੁਪੱਟੇ ਤੇ ਸੇਮ ਵਰਕ ਮਿਲ ਜੂਗਾ। ਰੇਟ ਇਹਦਾ ਸੇਮ ਜੇ 845 ਰੁਪਏ। ਲਓ ਵੀ, ਆ ਵੀ ਕਲਰ ਚੈੱਕ ਕਰ ਲਿਓ ਤੇ ਕੰਟਰਾਸਟ ਜਿਹੜਾ ਜੇ ਇਹਦੇ ਨਾਲ ਦੁਪੱਟੇ ਦਾ ਉਹ ਵੀ ਬੜਾ ਪਿਆਰਾ ਜੇ। ਡਿਜੀਟਲ ਪ੍ਰਿੰਟ ਦੇ ਵਿੱਚ ਮਸਲੀਨ ਦਾ ਸੂਟ ਤੇ ਔਰਗੈਂਜਾ ਦਾ ਆ ਗਿਆ ਜੇ ਦੁਪੱਟਾ ਇਹਦੇ ਨਾਲ।
ਸੇਮ ਪੈਚ ਜਿਹੜੇ ਆ ਤੁਹਾਨੂੰ ਮਿਲ ਜਾਣਗੇ ਜੇ ਸ਼ਰਟ ਦੇ ਵਿੱਚ ਲੱਗੇ ਦੁਪੱਟੇ ਨਾਲ ਦੇ, ਤੇ ਸੇਮ ਬਾਹਾਂ ਦਾ ਡਿਜ਼ਾਈਨ ਨਾਲ ਪੌਂਚਿਆਂ ਦਾ, ਉਹ ਪੌਂਚੇ ਜਾਂ ਬਾਹਾਂ ਦਾ ਕੁਝ ਵੀ ਆ, ਪਰ ਫਿਲਹਾਲ ਇਹ ਜਿਹੜਾ ਇਹ ਪੌਂਚਿਆਂ ਦਾ ਡਿਜ਼ਾਈਨ ਜੇ ਤੇ ਇਹ ਨਾਲ ਇਹਦੇ ਵਰਕ ਜੇ ਬਹੁਤ ਸ਼ਾਨਦਾਰ, ਤੇ ਦੁਪੱਟਾ ਜਿਹੜਾ ਜੇ ਉਹ ਵੀ ਬੜਾ ਪਿਆਰਾ ਜੇ। ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ 845 ਰੁਪਏ। ਆ ਵੀ ਕਰ ਲਿਓ ਚੈੱਕ, ਕਲਰ ਆ ਗਿਆ ਜੇ ਇਹਦੇ ਵਿੱਚ ਆਪਣੇ ਕੋਲ ਲਾਸਟ ਸੀ ਗ੍ਰੀਨ, ਤੇ ਵਰਕ ਸਾਰਾ ਸੇਮ ਆ ਜਾਊਗਾ ਜੇ, ਫੈਬਰਿਕ ਦੀ ਕੁਆਲਿਟੀ ਸੇਮ ਆ ਜਾਊਗੀ, ਦੁਪੱਟੇ ਸੇਮ ਔਰਗੈਂਜਾ ਦੇ ਆ ਜਾਣਗੇ ਜੇ। ਤੇ ਰੇਟ ਜਿਹੜਾ ਜੇ ਇਹਦਾ ਸਿਰਫ ਤੇ ਸਿਰਫ ਹੈਗਾ ਜੇ 845 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਸਾਡੇ ਕੋਲ ਹੀ ਜੇ ਅੱਜ ਦੀ ਵੀਡੀਓ ਦੇ ਵਿੱਚ 645, 745 ਪਲੱਸ 845, ਤਿੰਨ ਰੇਂਜਾਂ ਦੇ ਸੂਟ ਜੇ। ਬਹੁਤ ਜ਼ਿਆਦਾ ਸੋਹਣਾ ਸਟਾਕ ਹੀਗਾ ਤੇ ਇਹ ਤੁਸੀਂ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਨਾਲ ਲੈ ਸਕਦੇ ਜੇ। ਤੁਸੀਂ ਆਫਲਾਈਨ ਲੈਣਾ ਤਾਂ ਸਾਡੇ ਕੋਲ ਰਾਜਸਥਾਨ ਸਾਡੀ ਸ਼ਾਪ ਹੈ, ਤੁਸੀਂ ਵਿਜ਼ਿਟ ਕਰ ਸਕਦੇ ਜੇ। ਤੇ ਬਾਕੀ ਜੇ ਆਨਲਾਈਨ ਮੰਗਾਉਣੇ ਤਾਂ ਤੁਸੀਂ ਮੇਰੇ ਦਿੱਤੇ ਹੋਏ ਨੰਬਰ ਦੇ ਉੱਤੇ ਸਕਰੀਨਸ਼ਾਟ ਲੈ ਕੇ ਪੇਮੈਂਟ ਕਰਕੇ ਆਪਣਾ ਐਡਰੈਸ ਭੇਜ ਦਿਓ। ਐਡਰੈਸ ਦੇ ਵਿੱਚ ਆਪਣਾ ਪਿੰਨ ਕੋਡ ਤੇ ਫੋਨ ਨੰਬਰ ਜ਼ਰੂਰ ਭੇਜਿਆ ਕਰੋ। ਤੇ ਬਾਕੀ ਹੋਰ ਨਵੀਆਂ ਵੀਡੀਓ ਤੇ ਨਵਾਂ ਸਟਾਕ ਲੈ ਕੇ ਫੇਰ ਆਵਾਂਗੇ ਜੀ। ਹੁਣ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।